ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਤੋ ਸੇਵਾ ਦਾ ਅਦਭੁਤ ਨਜ਼ਾਰਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸ਼੍ਰੀ ਦਰਬਾਰ ਸਾਹਿਬ ਸਮੂਹ ਸਥਿਤ ਇਤਿਹਾਸਿਕ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬੀਬੀ ਕੋਲਾ ਜੀ ਕੌਲਸਰ ਸਾਹਿਬ, ਜਿੱਥੇ ਅੱਜ ਪਾਵਨ ਪਵਿੱਤਰ ਸਰੋਵਰ ਦੀ ਕਾਰ ਸੇਵਾ ਸ਼ੁਰੂ ਕੀਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਪਾਵਨ ਪਵਿੱਤਰ ਸਰੋਵਰ ਦੀ ਕਾਰ ਸੇਵਾ ਭਾਈ ਗੁਰਇਕਬਾਲ ਸਿੰਘ ਜੀ ਬੀਬੀ ਕੋਲਾਂ ਵਾਲਿਆਂ ਨੂੰ ਸੌਂਪੀ ਗਈ ਹੈ, ਜਿਨ੍ਹਾਂ ਦੀ ਅਗਵਾਈ ਹੇਠ ਸੰਗਤਾਂ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਅੱਜ ਇਸ ਪਾਵਨ ਪਵਿੱਤਰ ਸਰੋਵਰ ਦੇ ਸੇਵਾ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੀਆਂ ਨੇ। ਸੇਵਾ ਦੀ ਆਰੰਭਤਾ ਤੋਂ ਪਹਿਲਾਂ ਅਰਦਾਸ ਕੀਤੀ ਗਈ ਹੈ ਔਰ ਸੇਵਾ ਦਾ ਰਸਮੀ ਆਗਾਜ਼ ਜਿਹੜਾ ਅਰਦਾਸ ਤੋਂ ਬਾਅਦ ਸਿੱਖ ਕੌਮ ਦੀ ਨਾਯਾਬ ਸ਼ਖਸੀਅਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਸਿੱਖ ਕੌਮ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਭਾਈ ਗੁਰਇਕਬਾਲ ਸਿੰਘ ਜੀ ਬੀਬੀ ਕੋਲਾ ਵਾਲੇ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਸਮੇਤ ਅਨੇਕਾਂ ਪੰਥਕ ਸ਼ਖਸੀਅਤਾਂ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀ, ਸਟਾਫ, ਸ੍ਰੀ ਦਰਬਾਰ ਸਾਹਿਬ ਦਾ ਸਟਾਫ ਅਤੇ ਦੂਰ ਦਰਾਡੇ ਤੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸੇਵਾ ਦੇ ਵਿੱਚ ਹਿੱਸਾ ਲੈਣ ਲਈ ਆਈਆਂ ਸੰਗਤਾਂ ਦਾ ਅਥਾਹ ਸਮੁੰਦਰ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਸ਼ਰਧਾਲੂ ਇਸ ਸਰੋਵਰ ਦੀ ਪਵਿੱਤਰ ਗਾਰ ਨੂੰ ਬੱਠਲਾਂ ਵਿੱਚ ਭਰ ਭਰ ਕੇ ਬਾਹਰ ਲਿਜਾ ਰਹੇ ਨੇ ਔਰ ਜਿੰਨਾ ਸੰਗਤਾਂ 'ਚ ਉਤਸ਼ਾਹ ਹੈ ਉਸ ਨੂੰ ਦੇਖ ਕੇ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਭਾਵੇਂ ਸਰੋਵਰ ਬੇਹੱਦ ਵਿਸ਼ਾਲ ਹੈ, ਪਰ ਸੰਗਤਾਂ ਦੇ ਉਤਸ਼ਾਹ ਸਦਕਾ ਇਹ ਸੇਵਾ ਲਗਭਗ ਡੇਢ ਦੋ ਦਿਨਾਂ ਦੇ ਵਿੱਚ ਸੰਪੂਰਨ ਕੀਤੀ ਜਾਣੀ ਹੈ। ਸਰੋਵਰ ਦੀ ਸਫਾਈ ਦੀ ਸੇਵਾ ਸ਼ੁਰੂ ਕਰਨ ਤੋਂ ਪਹਿਲਾਂ ਇਸ ਸਰੋਵਰ ਦੇ ਵਿੱਚੋਂ ਸਾਰਾ ਪਾਣੀ ਜਿਹੜਾ ਜਲ ਹੈ ਉਹ ਕੱਢਿਆ ਗਿਆ ਹੈ। ਇਸ ਸਰੋਵਰ ਵਿਚਲੀਆਂ ਮੱਛੀਆਂ ਨੂੰ ਸੁਰੱਖਿਅਤ ਰੱਖਿਆ ਗਿਆ ਹੈ ਔਰ ਵੱਡੀ ਗਿਣਤੀ ਵਿੱਚ ਸਰੋਵਰ ਦੇ ਸਾਰੇ ਕਿਨਾਰਿਆਂ ਤੇ ਸੰਗਤਾਂ ਮੌਜੂਦ ਨੇ, ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਦੇ ਨਾਲ ਇਸ ਸੇਵਾ ਦੇ ਵਿੱਚ ਹਿੱਸਾ ਲੈਣ ਦੇ ਲਈ ਬੜੀ ਸ਼ਰਧਾ ਭਾਵਨਾ ਦੇ ਨਾਲ ਪਹੁੰਚੇ ਨੇ। ਤੋ ਸਰੋਵਰ ਬੇਹੱਦ ਵਿਸ਼ਾਲ ਹੈ, ਪਰ ਸਾਰੇ ਪਾਸੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ, ਜੋ ਇਹ ਸੇਵਾ 'ਚ ਹਿੱਸਾ ਲੈਣ ਦੇ ਲਈ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਔਰ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਇੱਥੇ ਤਰ੍ਹਾਂ ਸਾਰੀ ਗਾਰ ਜਿਹੜੀ ਹੈ, ਇਹ ਮਿੱਟੀ ਵੀ ਬੜੀ ਪਵਿੱਤਰ ਮੰਨੀ ਜਾਂਦੀ ਹੈ ਔਰ ਸ਼ਰਧਾਲੂ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਮੰਨਦੇ ਕਿ ਇੱਥੇ ਆ ਕੇ ਸੇਵਾ ਦਾ ਸੁਭਾਗ ਪ੍ਰਾਪਤ ਹੋਇਆ ਹੈ। ਤੋ ਬੇਹੱਦ ਕਰਮਾਂ ਦੇ ਨਾਲ ਇਹ ਸੇਵਾ ਮਿਲਦੀ ਹੈ ਜੀ। ਕਿੰਨਾ ਕੁ ਕਰਮਾਂ ਵਾਲਾ ਮੰਨਦੇ ਹੋ ਕਿ ਸੇਵਾ ਤੁਹਾਡੇ ਲੇਖੇ ਆਈ ਹੈ?
ਇਹ ਗੁਰੂ ਰਾਮਦਾਸ ਕਰਾਉਂਦਾ ਸਭ ਕੁਝ।
ਹੋਰ ਹੀ ਸਾਰੀ ਸੇਵਾ ਹੈ।
ਤਾਂ ਬਿਲਕੁਲ ਧੰਨ ਗੁਰੂ ਰਾਮਦਾਸ ਦੀ ਬਖਸ਼ਿਸ਼ ਹੋਈ ਹੈ ਜੋ ਇੱਥੇ ਆ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਣਾ ਬੜੇ ਵੱਡੇ ਭਾਗਾਂ ਵਾਲੀ ਗੱਲ ਹੈ।
ਬਿਲਕੁਲ ਜੀ, ਬਿਲਕੁਲ। ਅਸੀਂ ਅ, ਉਹੀ ਅ, ਸੰਗਤ ਗੱਲ ਕਰ ਰਹੀ ਸੀ ਵੀ ਇਹ ਬੜੇ ਸਾਲਾਂ ਬਾਅਦ ਸੇਵਾ ਹੁੰਦੀ ਹੈ ਤੇ ਇਹ ਅਸੀਂ ਸਮਝਦੇ ਹਾਂ ਵੀ ਇੱਕ ਸਾਡਾ ਜ਼ਿੰਦਗੀ ਦਾ ਮਤਲਬ ਕਿ ਕਹਿੰਦੇ ਨੇ ਕੀਮਤੀ, ਇਹ ਬਹੁਤ ਕੀਮਤੀ ਸਮਾਂ ਹੈ ਜਿਹੜਾ ਕਿ ਬੜੇ ਇਤਿਹਾਸਿਕ ਪਲ ਹੈ ਵੀ ਜਿਹੜੇ ਹਮੇਸ਼ਾ ਸਾਡੀ ਇੱਕ ਜ਼ਿੰਦਗੀ ਦਾ ਇਤਿਹਾਸਿਕ ਪਲ ਇਹ ਯਾਦ ਰਹਿਣਗੇ ਹਮੇਸ਼ਾ।
ਬੜਾ ਇਤਿਹਾਸਿਕ ਪਲ ਹੈ। ਇੱਕ ਸੁਨਹਿਰੀ ਯਾਦਗਾਰ ਰੂ ਜ਼ਿੰਦਗੀ 'ਚ ਕਿ ਸਾਡੀ ਜ਼ਿੰਦਗੀ 'ਚ ਵੀ ਇਹ ਵਡਭਾਗਾ ਸਮਾਂ ਆਇਆ ਸੀ ਕਿ ਸਰੋਵਰ ਦੀ ਸੇਵਾ 'ਚ ਅਸੀਂ ਹਿੱਸਾ
ਬਿਲਕੁਲ, ਸਰੋਵਰ ਦੀ ਸੇਵਾ 'ਚ ਹਿੱਸਾ ਲਿਆ ਸੀ। ਬਹੁਤ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ੁਕਰ ਕਰਦੇ ਆ ਕਿ ਉਹ ਆਪ ਸੇਵਾ ਲੈ ਰਹੇ ਆ।
ਹਾਂਜੀ,
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਪੌਣ ਬਾਬੇ ਦੀਪ ਸਿੰਘ ਜਨਮ ਸਥਾਨ ਤੋਂ ਆਏ ਹਾਂ, ਭਾਈ ਗੋਰਖਪਾਲ।
ਸੇਵਾ 'ਚ ਹਿੱਸਾ ਲੈ ਰਹੇ ਹੋ, ਕਿੰਨੀ ਖੁਸ਼ੀ ਹੈ?
ਹਾਂ, ਸੇਵਾ 'ਚ ਬਹੁਤ ਖੁਸ਼ ਹੈ। ਮੈਂ ਰਾਤ ਹੀ ਇੱਥੇ ਰਾਤ ਰਹਿਣੀ, ਬਹੁਤ ਖੁਸ਼ ਹੈ।
ਬਾਬਾ ਜੀ ਤਿੰਨ ਦਿਨ ਹੋ ਗਏ ਸੇਵਾ ਲੈ ਰਹੇ ਨੇ।
ਹਾਂਜੀ ਹਾਂਜੀ।
ਹਾਂਜੀ, ਗੁਰੂ ਸਾਹਿਬ ਦੀ ਬੜੀ ਕਿਰਪਾ, ਹਰਗੋਬਿੰਦ ਪਾਤਸ਼ਾਹ ਦੀ, ਕਿ ਜਿਹੜੇ ਕਰਮਾਂ ਦੇ ਆ ਕਿ ਜਿਹੜੇ ਸਾਨੂੰ ਸੇਵਾ ਮਿਲੀ ਹੈ, ਬਖਸ਼ੀ ਗੁਰੂ ਸਾਹਿਬ ਨੇ ਸਾਨੂੰ। ਬਾਬਾ ਜੀ ਇਸੇ ਤਰ੍ਹਾਂ ਬਖਸ਼ਦੇ ਰਹਿਣ ਸੇਵਾ ਦਾ ਉਦਮ।
ਤਾਂ ਕਿਸ ਤਰ੍ਹਾਂ ਸ਼ੁਰੂ ਕੀਤੀ ਗਈ? ਪਹਿਲਾਂ ਪਾਣੀ ਸਾਰਾ
ਹਾਂਜੀ, ਪਹਿਲੇ ਪਰ ਸਾਰਾ ਪਾਣੀ ਬਾਹਰ ਸਰੋਵਰ ਤੋਂ ਬਾਹਰ ਕੱਢਿਆ, ਫਿਰ ਸਾਹਮਣੇ ਆਪਾਂ ਪੂਰ ਲਾਇਆ ਵਾ ਮੱਛੀਆਂ ਦਾ, ਸਾਈਡ ਤੇ ਬੰਨ ਲਾਇਆ ਵਾ, ਕੀ ਕਹਿੰਦੇ ਮੱਛੀਆਂ ਨੂੰ ਵੀ ਕੋਈ ਪ੍ਰੋਬਲਮ ਨਾ ਹੋਵੇ, ਗੁਰੂ ਸਾਹਿਬ ਦੀ ਘਰ ਦੇ ਜੀ ਨੇ।
ਉਹਨਾਂ ਨੂੰ ਸੁਰੱਖਿਅਤ ਬਾਹਰ
ਹਾਂਜੀ, ਸੁਰੱਖਿਅਤ ਕਰਤਾ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਅੱਜ ਸੇਵਾ ਆਰੰਭ ਹੋ ਗਈ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਚਲੋ ਚੜ ਹਾਂਜੀ, ਚੜ੍ਹਦੀ ਕਲਾ ਬਖਸ਼ਣ ਗੁਰੂ ਸਾਹਿਬ ਸਭ ਨੂੰ।
ਕੱਲ ਤੱਕ ਸੰਪੂਰਨ ਹੋ ਜਾਣੀ। ਹਾਲਾਂਕਿ ਵਿਸ਼ਾਲ ਸਰੋਵਰ ਹੈ, ਪਰ ਸੰਗਤਾਂ 'ਚ ਉਤਸ਼ਾਹ ਇੰਨਾ ਹੈ ਕਿ ਕਹਿੰਦੇ ਇੱਕ ਦਿਨ ਦੇ ਵਿੱਚ ਵਿੱਚ ਇਹ ਸੇਵਾ ਸੰਪੂਰਨ ਹੋ ਜਾਣੀ ਔਰ ਉਸ ਤੋਂ ਬਾਅਦ ਰੰਗ ਰੋਗਨ ਕੀਤਾ ਜਾਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਬੱਠਲਾਂ 'ਚ ਭਰ ਕੇ ਸਾਰੀ ਗਾਰ ਉੱਪਰ ਭੇਜੀ ਜਾ ਰਹੀ ਹੈ ਔਰ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਹੈ। ਗਾਰ ਦੇ ਭਰੇ, ਇਸ ਪਵਿੱਤਰ ਗਾਰ ਦੇ ਭਰੇ ਬੱਠਲ ਆਪਣੇ ਸਿਰ ਤੇ ਸਜਾ ਕੇ ਔਰ ਬਾਹਰ ਲਿਜਾਏ ਜਾ ਰਹੇ ਹੈ। ਇਸੇ ਤਰ੍ਹਾਂ ਇਹ ਸੇਵਾ ਲਗਾਤਾਰ ਕੱਲ ਦੁਪਹਿਰ ਤੱਕ, ਯਾਨੀ ਤੀਹ ਨਵੰਬਰ ਦੁਪਹਿਰ ਤੱਕ ਜਾਰੀ ਰਹਿਣੀ, ਉਦੋਂ ਤੱਕ ਸੰਪੂਰਨ ਕਰ ਦਿੱਤੀ ਜਾਣੀ ਹੈ। ਪਹਿਲਾਂ ਪਾਣੀ ਕੱਢਿਆ ਗਿਆ, ਪਾਣੀ ਦੇ ਨਾਲ ਨਾਲ ਇੱਕ ਅਲੱਗ ਏਰੀਆ ਤਿਆਰ ਕੀਤਾ ਗਿਆ ਜਿਹਦੇ ਵਿੱਚ ਮੱਛੀਆਂ ਨੂੰ ਸੁਰੱਖਿਅਤ ਕੱਢਿਆ ਗਿਆ। ਸਰੋਵਰ 'ਚ ਕਾਫੀ ਮੱਛੀਆਂ ਹੁੰਦੀਆਂ, ਤਾਂ ਉਹਨਾਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਇਆ ਗਿਆ। ਇੱਕ ਸਾਹਮਣੇ ਸਾਈਡ ਤੇ ਛੋਟਾ ਜਿਹਾ ਸਰੋਵਰ ਦਾ ਇੱਕ ਹਿੱਸਾ ਤਿਆਰ ਕਰ ਦਿੱਤਾ ਗਿਆ ਹੈ, ਉਸ ਦੀ ਬਾਉਂਡਰੀ ਵਾਲ ਤਿਆਰ ਕਰ ਦਿੱਤੀ ਗਈ ਹੈ ਤਾਂ ਜੋ ਮੱਛੀਆਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਤਾਂ ਹੁਣ ਪਹਿਲਾਂ ਪਾਣੀ ਕੱਢਿਆ ਗਿਆ, ਹੁਣ ਗਾਰ ਕੱਢੀ ਜਾ ਰਹੀ ਹੈ। ਪੂਰੀ ਸਫਾਈ ਕਰਕੇ ਉਸ ਤੋਂ ਬਾਅਦ ਹੇਠਲੇ ਸਾਰੇ ਅੰਦਰ ਨੀਲੇ ਰੰਗ ਦਾ ਪੇਂਟ ਕੀਤਾ ਜਾਣਾ, ਜੋ ਸਰੋਵਰ ਦੇ ਸੁਹੱਪਣ 'ਚ ਵੀ ਵਾਧਾ ਕਰਦਾ ਹੈ, ਹੋਰ ਸੁੰਦਰ ਅਲੌਕਿਕ ਨਜ਼ਾਰਾ ਜਿਹੜਾ ਬਣਾਉਂਦਾ ਹੈ। ਤਾਂ ਹੁਣ ਕਾਰ ਸੇਵਾ ਦੀ ਰਸਮੀ ਆਰੰਭਤਾ ਸਿੱਖ ਕੌਮ ਦੀਆਂ ਪ੍ਰਮੁੱਖ ਸ਼ਖਸੀਅਤਾਂ ਦੁਆਰਾ ਕੀਤੀ ਜਾ ਚੁੱਕੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਭਾਈ ਗੁਰਇਕਬਾਲ ਸਿੰਘ ਜੀ ਬੀਬੀ ਕੋਲਾ ਵਾਲੇ, ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਇਹ ਸੇਵਾ ਸੌਂਪੀ ਗਈ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਸੰਗਤਾਂ ਬੜੀ ਵੱਡੀ ਗਿਣਤੀ ਵਿੱਚ ਬੜੇ ਉਤਸ਼ਾਹ ਦੇ ਨਾਲ ਇਸ ਸੇਵਾ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੀਆਂ ਨੇ। ਅਨੇਕਾਂ ਪ੍ਰਮੁੱਖ ਪੰਥਕ ਸ਼ਖਸੀਅਤਾਂ, ਬਾਬਾ ਬਿਧੀ ਚੰਦ ਦੇ ਅੰਸ਼ ਚੋਂ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਬਲਜੀਤ ਸਿੰਘ ਜੀ, ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ, ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ, ਵੱਖ-ਵੱਖ ਅਧਿਕਾਰੀ ਔਰ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਅੱਜ ਇਸ ਪਾਵਨ ਪਵਿੱਤਰ ਸਰੋਵਰ ਦੇ ਕਾਰ ਸੇਵਾ 'ਚ ਹਿੱਸਾ ਲੈਣ ਦੇ ਲਈ ਪਹੁੰਚਿਆ ਔਰ ਇਸ ਇਤਿਹਾਸਿਕ ਪਲ ਦਾ ਗਵਾਹ ਬਣਨ ਦੇ ਲਈ, ਕਿਉਂਕਿ ਅੱਠ ਸਾਲਾਂ ਦੇ ਬਾਅਦ ਦੋ ਹਜ਼ਾਰ ਸੋਲਾਂ 'ਚ ਇਸ ਤੋਂ ਪਹਿਲਾਂ ਸਰੋਵਰ ਦੀ ਸੇਵਾ ਸਫਾਈ ਦੀ ਕੀਤੀ ਗਈ ਸੀ, ਤੋਂ ਅੱਠ ਸਾਲ ਬਾਅਦ ਅੱਜ ਇਹ ਸੇਵਾ ਮੁੜ ਤੋਂ ਆਰੰਭ ਕੀਤੀ ਗਈ ਹੈ। ਔਰ ਹਮੇਸ਼ਾ ਹੀ ਇਹ ਇੱਕ ਵੱਡੀ ਪੰਥਕ ਘਟਨਾ ਦੇ ਵਜੋਂ ਦੇਖਿਆ ਜਾਂਦਾ ਹੈ, ਕਿਉਂਕਿ ਹਰਿਮੰਦਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ ਦੀ ਸੇਵਾ ਦੋ ਹਜ਼ਾਰ ਚਾਰ 'ਚ ਕੀਤੀ ਗਈ ਸੀ, ਤੋਂ ਵੀਹ ਸਾਲ ਹੋ ਚੁੱਕੇ ਹੈ। ਤਾਂ ਉੱਥੋਂ ਵੀ ਇੰਤਜ਼ਾਰ ਕੀਤਾ ਜਾ ਰਿਹਾ ਕਿ ਕਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ ਦੀ ਸੇਵਾ ਸ਼ੁਰੂ ਕੀਤੀ ਜਾਊਗੀ। ਅਸੀਂ ਉਸ ਇਤਿਹਾਸਿਕ ਪਲ ਦੇ ਵੀ ਗਵਾਹ ਬਣੇ ਸੀ, ਉਦੋਂ ਵੀ ਆਪਣੇ ਦਰਸ਼ਕਾਂ ਤੱਕ ਇਹ ਤਸਵੀਰਾਂ ਪਹੁੰਚਾਈਆਂ ਸੀ। ਔਰ ਅੱਜ ਸ੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਸਥਿਤ ਇਤਿਹਾਸਿਕ ਗੁਰਦੁਆਰਾ ਬੀਬੀ ਕੌਲਾਂ ਜੀ, ਜਿਸ ਨੂੰ ਕੌਲਸਰ ਸਾਹਿਬ ਦੇ ਨਾਮ ਵਜੋਂ ਜਾਣਿਆ ਜਾਂਦਾ ਹੈ, ਤਾਂ ਅੱਜ ਗੁਰਦੁਆਰਾ ਕੌਲਸਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ, ਜੋ ਲਗਭਗ ਛੱਤੀ ਘੰਟਿਆਂ ਦੇ ਵਿੱਚ ਸੰਗਤਾਂ ਦੇ ਉਤਸ਼ਾਹ ਨੂੰ ਵੇਖਦੇ ਹੋਇਆਂ ਇਹ ਕਿਹਾ ਜਾ ਸਕਦਾ ਹੈ ਕਿ ਇੱਕ ਡੇਢ ਦਿਨ ਦੇ ਵਿੱਚ ਹੀ ਸੇਵਾ ਜਿਹੜੀ ਹੈ ਸੰਪੂਰਨ ਕਰ ਦਿੱਤੀ ਜਾਵੇਗੀ। ਸੰਗਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਇਸ ਪਵਿੱਤਰ ਗਾਰ ਨੂੰ ਬੱਠਲਾਂ ਦੇ ਵਿੱਚ ਭਰ ਭਰ ਕੇ ਬਾਹਰ ਲਿਜਾ ਰਹੀਆਂ ਨੇ ਔਰ ਸਾਰੀ ਗਾਰ ਨੂੰ ਕੱਢਣ ਤੋਂ ਬਾਅਦ ਧਵਾਈ ਕੀਤੀ ਜਾਣੀ ਹੈ। ਬੜੇ ਵਧੀਆ ਤਰੀਕੇ ਦੇ ਨਾਲ ਸਫਾਈ ਕਰਕੇ ਉਸ ਤੋਂ ਬਾਅਦ ਜੋ ਪੌੜੀਆਂ, ਜੋ ਪੈੜਾਂ ਨੇ, ਇਹਨਾਂ ਤੇ ਨੀਲੇ ਰੰਗ ਦਾ, ਸਕਾਈ ਬਲੂ ਕਲਰ ਦਾ ਪੇਂਟ ਕੀਤਾ ਜਾਣਾ ਹੈ ਔਰ ਨਾਲ ਦੀ ਨਾਲ ਜਿਹੜਾ ਜਲ ਹੈ ਉਹ ਸਰੋਵਰ 'ਚ ਛੱਡ ਦਿੱਤਾ ਜਾਊਗਾ। ਤੋਂ ਬੜੇ ਕਰਮਾਂ ਵਾਲੇ ਮੰਨਦੇ ਨੇ ਸ਼ਰਧਾਲੂ ਜਿਨ੍ਹਾਂ ਨੂੰ ਇੱਥੇ ਆ ਕੇ ਸੇਵਾ ਦੇ ਵਿੱਚ ਹਿੱਸਾ ਲੈਣ ਦਾ ਸੁਭਾਗ ਪ੍ਰਾਪਤ ਹੋਇਆ ਹੈ ਔਰ ਬੜੀ ਬਖਸ਼ਿਸ਼ ਹੈ ਧੰਨ ਗੁਰੂ ਰਾਮਦਾਸ ਦੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਇਹ ਸੇਵਾ ਬਖਸ਼ੀ ਹੈ। ਕੀ ਕਹਿਣਾ ਚਾਹੋਗੇ? ਬੜੇ ਭਾਗਾਂ ਦੇ ਨਾਲ ਇਹ ਸੇਵਾ ਮਿਲਦੀ ਹੈ ਔਰ ਬੜਾ ਇਤਿਹਾਸਿਕ ਪਲ, ਅੱਠ ਸਾਲ ਬਾਅਦ ਸੇਵਾ ਕੀਤੀ ਜਾ ਰਹੀ
ਬਿਲਕੁਲ ਬਿਲਕੁਲ ਜੀ, ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝ ਰਹੇ ਹਾਂ ਕਿ ਸਾਨੂੰ ਆਪਣੇ ਜੀਵਨ ਕਾਲ ਦੇ ਵਿੱਚ ਇਸ ਮਹਾਨ ਸਰੋਵਰ ਦੀ ਸੇਵਾ ਕਰਨ ਦਾ ਜੋ ਕਿ ਮੌਕਾ ਮਿਲਿਆ ਹੈ। ਤੇ ਸੰਗਤ ਦੇ ਵਿੱਚ ਵੀ ਬਹੁਤ ਉਤਸ਼ਾਹ ਤੁਸੀਂ ਵੇਖ ਰਹੇ ਜੇ, ਬਹੁਤ ਵਧੀਆ, ਬਹੁਤ ਖੁਸ਼ੀ ਦੇ ਨਾਲ ਸੰਗਤ ਜਿਹੜੀ ਆ ਸੇਵਾ ਕਰ ਰਹੀ ਹੈ ਜੀ।
ਹੈ। ਬੇਹੱਦ ਅਲੌਕਿਕ ਨਜ਼ਾਰਾ ਹੈ, ਇਹ ਨਜ਼ਾਰਾ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੀ ਵੇਖ।
ਬਖਸ਼ ਬਿਲਕੁਲ ਜੀ ਬਿਲਕੁਲ, ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਸੰਗਤ ਕੋਲੋਂ ਸੇਵਾ ਕਰਾ ਰਹੇ ਨੇ। ਬਹੁਤ ਉਤਸ਼ਾਹ ਹੈ ਜੀ ਸੰਗਤ ਦੇ ਵਿੱਚ ਸੇਵਾ ਦਾ।
ਬਿਲਕੁਲ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਇਹ ਸੇਵਾ ਕਰਾਉਂਦੇ ਨੇ ਔਰ ਇਹ ਬਿਨਾਂ ਸ਼ੱਕ ਇਹ ਸੇਵਾ ਬੜੇ ਕਰਮਾਂ ਨਾਲ, ਬੜੇ ਭਾਗਾਂ ਨਾਲ ਮਿਲਦੀ ਹੈ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਅਪਾਰ ਬਖਸ਼ਿਸ਼ਾਂ ਜੋ ਇੱਥੇ ਸੰਗਤਾਂ ਆ ਕੇ ਸੇਵਾ ਕਰ ਰਹੀਆਂ, ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ਿਸ਼ ਕਰਨ। ਇਹ ਬੜੇ ਕਰਮਾਂ ਭਾਗਾਂ ਦਾ ਇਹ ਸੇਵਾ ਬਖਸ਼ਿਸ਼ ਹੁੰਦੀ ਹੈ ਜੀ, ਸੱਚੇ ਪਾਤਸ਼ਾਹ ਦੀ ਕਿਰਪਾ ਦੁਆਰਾ ਬਖਸ਼ਿਸ਼ ਹੁੰਦੀ। ਵਾਹ,
ਬੜਾ ਇਤਿਹਾਸਿਕ ਪਲ ਦੱਸਿਆ ਜਾ ਰਿਹਾ, ਜਿਸ ਤਰ੍ਹਾਂ ਅੱਠ ਸਾਲ ਬਾਅਦ ਇਹ ਸਰੋਵਰ ਦੀ ਸੇਵਾ ਕੀਤੀ ਜਾ ਰਹੀ ਹੈ।
ਬਹੁਤ ਅਸਕ ਪਗਲ ਹੈ ਜੀ।
ਇੰਤਜ਼ਾਰ ਰਹਿੰਦਾ ਕਿ ਕਦੋਂ ਇਹ
ਬਹੁਤ ਬਹੁਤ ਸੰਗਤਾਂ ਵਿੱਚ ਵੇਖੋ ਕਿੰਨਾ ਉਤਸ਼ਾਹ ਜੀ, ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ।
ਸੇਵਾ ਕਰ ਰਹੀਆਂ ਜੀ।
ਬਿਲਕੁਲ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਬੇਹੱਦ ਅਦਭੁਤ ਅਲੌਕਿਕ ਨਜ਼ਾਰਾ ਜੋ ਕਿ ਧੰਨ ਗੁਰੂ ਰਾਮਦਾਸ ਦੀ ਬਖਸ਼ਿਸ਼ ਸਦਕਾ ਇਹ ਸੇਵਾ ਸ਼ੁਰੂ ਹੋਈ ਹੈ ਔਰ ਕਰਮਾਂ ਨਾਲ ਹੀ ਸੇਵਾ ਮਿਲਦੀ ਹੈ।
ਅਸੀਂ ਬਹੁਤ ਵੱਡੇ ਭਾਗਾਂ ਵਾਲੇ ਆ, ਜਿੰਨਾ ਗੁਰੂ ਰਾਮਦਾਸ ਮਹਾਰਾਜ ਦਾ ਸ਼ੁਕਰ ਕਰੀਏ। ਇਹ ਉਹ ਤੀਰਥ ਆ ਜਿਹੜੇ ਛੇਵੇਂ ਮਹਾਰਾਜ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਮੀਰੀ ਪੀਰੀ ਦੇ ਮਾਲਕ ਨੇ ਮਾਤਾ ਕੌਲਾਂ ਦੇ ਨਾਂ ਦੇ ਸਰੋਵਰ ਬਣਾਇਆ ਅਤੇ ਇੱਥੇ ਪਹਿਲੋਂ ਮਹਾਰਾਜ ਜੀ ਨੇ ਹਰਮੰਦਰ ਸਾਹਿਬ ਦੇ ਵਿੱਚ ਇਸ਼ਨਾਨ ਕਰਨ ਤੋਂ ਪਹਿਲੋਂ ਇਸ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਨ ਦਾ ਉਦਮ ਬਖਸ਼ਿਆ। ਮਹਾਰਾਜ ਨੇ ਪਹਿਲੋਂ ਇਸ ਸਰੋਵਰ 'ਚ ਇਸ਼ਨਾਨ ਕਰੋ, ਫਿਰ ਹਰਮੰਦਰ ਸਾਹਿਬ ਇਸ਼ਨਾਨ ਕਰੋ। ਇਹ ਬਹੁਤ ਮਹਾਨ ਤੀਰਥ ਆ। ਸੰਗਤਾਂ 'ਚ ਬਹੁਤ ਉਤਸ਼ਾਹ ਵਾ। ਬਹੁਤ ਹੀ ਕਰਮਾਂ ਵਾਲੇ ਲੋਕ ਆ ਜਿਹੜੇ ਅੰਮ੍ਰਿਤਸਰ ਇੱਥੇ ਆਣ ਕੇ ਸੇਵਾ ਕਰਨ ਡਏ ਆ। ਅਸੀਂ ਜਿੰਨਾ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਉਹਦਾ ਸ਼ੁਕਰ ਕਰੀਏ, ਓਨਾ ਹੀ ਥੋੜ੍ਹਾ ਵਾ।
ਬਿਲਕੁਲ ਜਿੰਨਾ ਸ਼ੁਕਰ ਕਰੀਏ ਓਨਾ ਹੀ ਥੋੜ੍ਹਾ ਹੈ। ਤੋ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਇਹ ਪਾਵਨ ਪਵਿੱਤਰ ਸਰੋਵਰ ਤਿਆਰ ਕਰਾਇਆ ਗਿਆ ਸੀ ਔਰ ਇਹ ਆਦੇਸ਼ ਵੀ ਦਿੱਤਾ ਗਿਆ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ 'ਚ ਇਸ਼ਨਾਨ ਕਰਨ ਤੋਂ ਪਹਿਲਾਂ ਇਸ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕੀਤਾ ਜਾਵੇ। ਤਾਂ ਸੰਗਤਾਂ ਅੱਜ ਵੀ ਬੜੇ ਸ਼ਰਧਾ ਉਤਸ਼ਾਹ ਦੇ ਨਾਲ ਬੀਬੀ ਕੌਲਾਂ ਜੀ ਦੇ ਇਸ ਪਾਵਨ ਸਥਾਨ ਦੇ ਦਰਸ਼ਨਾਂ ਲਈ ਪਹੁੰਚਦੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਸ਼ਰਧਾਲੂ ਸ੍ਰੀ ਦਰਬਾਰ ਸਾਹਿਬ ਸਮੂਹ ਸਥਿਤ ਇਸ ਪਾਵਨ ਪਵਿੱਤਰ ਇਸ਼ਨਾਨ ਦੇ ਸਥਾਨ ਦੇ ਦਰਸ਼ਨ ਕਰਦੇ ਨੇ, ਇਸ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਦੇ ਨੇ। ਔਰ ਅੱਠ ਸਾਲ ਬਾਅਦ ਦੋ ਹਜ਼ਾਰ ਸੋਲਾਂ ਤੋਂ ਬਾਅਦ ਹੁਣ ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਵਿਸ਼ਾਲ ਪਾਵਨ ਪਵਿੱਤਰ ਸਰੋਵਰ, ਇਤਿਹਾਸਿਕ ਸਰੋਵਰ ਦੀ ਕਾਰ ਸੇਵਾ ਜਿਹੜੀ ਹੈ ਉਹ ਆਰੰਭ ਕੀਤੀ ਗਈ ਹੈ, ਜੋ ਡੇਢ ਦਿਨ ਦੇ ਵਿੱਚ, ਡੇਢ ਦੋ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਸੰਪੂਰਨ ਕੀਤੀ ਜਾਵੇਗੀ। ਔਰ ਸੰਗਤਾਂ 'ਚ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਬੜਾ ਵਡਭਾਗਾ ਮੰਨਦੀਆਂ ਨੇ ਕਿ ਧੰਨ ਗੁਰੂ ਰਾਮਦਾਸ ਦੀ ਬਖਸ਼ਿਸ਼ ਦਾ ਸਦਕਾ ਉਹਨਾਂ ਨੂੰ ਸੇਵਾ ਵਿੱਚ ਹਿੱਸਾ ਲੈਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।